ਹੇ ਇਨਸਾਨ, ਹੇ ਪ੍ਰਾਣੀ ਇਸ ਸੰਸਾਰ ਤੇ ਆਏ ਹੋਏ, ਆਪਣੇ ਅਮਲ ਨੂੰ, ਆਪਣੇ ਧਿਆਨ ਨੂੰ ਧਰਤੀ ਸਮਝ। ਜਿਹੜੀ ਤੇਰੀ ਸੋਚ ਹੈ, ਇਹ ਧਰਤੀ ਆ। ਗੋਲ ਦਿਮਾਗ ਚੋਂ ਨਿਕਲਣ ਵਾਲੀ ਸੋਚ ਇੱਕ ਧਰਤੀ ਹੈ, ਇੱਕ ਪਾਵਰ ਹੈ। ਇਹ ਧਰਤੀ ਹੈ ਤੇ ਇਹਦੇ ਵਿੱਚੋਂ ਨਿਕਲਣ ਵਾਲੀ ਸੋਚ ਇੱਕ ਪਾਵਰ ਹੈ। ਉਹਨੂੰ ਜਿਹਨੂੰ ਅਮਲ ਕਿਹਾ ਜਾਂਦਾ, ਉਹ ਪਾਵਰ ਹੈ। ਇਹ ਧਰਤੀ ਚੋਂ ਨਿਕਲਣ ਵਾਲੀਆਂ ਜਿਹੜੀਆਂ ਲਾਈਟਸ ਨੇ, ਉਹ ਅਮਲ ਨਾਮ ਦੀ ਜਿਹੜੀ ਸ਼ਕਤੀ ਹੈ, ਉਹ ਧਿਆਨ ਹੈ, ਜਿਹਦੇ ਕਰਕੇ ਤੈਨੂੰ ਪਤਾ ਲੱਗਦਾ ਵੀ ਆਹ ਮੇਰਾ ਚਾਚਾ, ਮੇਰਾ ਮਾਮਾ, ਮੇਰਾ ਪਿਤਾ, ਮੇਰੀ ਮਾਤਾ, ਮੇਰਾ ਭਾਈ ਆ, ਮੇਰਾ ਦੋਸਤ। ਇੱਕ ਪਾਵਰ ਹੀ ਹੈ ਸੋਚ ਸ਼ਕਤੀ। ਉਹ ਸੋਚ ਸ਼ਕਤੀ ਨੂੰ ਨਾ ਤੂੰ ਧਰਤੀ ਬਣਾ, ਧਰਤੀ ਦੀ ਪਾਵਰ ਬਣਾ। ਜਿਵੇਂ ਧਰਤੀ ਸਾਰਾ ਕੁਝ, ਕੀ ਕਹਿੰਦੇ ਆ, ਆਪਣੇ ਤੇ ਸਹਾਰਦੀ ਹੈ, ਕਿੰਨਾ ਭਾਰ ਸ੍ਰਿਸ਼ਟੀ ਤੇ, ਹਨਾ, ਉਹ 'ਚ ਕਿੰਨਾ ਪੱਕਾ ਦ੍ਰਿੜ ਕੀਤਾ ਹੋਇਆ, ਹਨਾ, ਕਿੰਨਾ ਇਨਸਾਨ, ਕਿੰਨੇ ਜੀਵਾਂ ਨੂੰ, ਕਿੰਨਿਆਂ ਨੂੰ ਉਹ ਸਾਂਭਦੀ ਹੈ, ਉਸ ਤਰ੍ਹਾਂ ਤੂੰ ਆਪਣੀ ਸੋਚ ਨੂੰ ਮਜ਼ਬੂਤ ਕਰ ਤੇ ਪੱਕਾ ਸਥਿਰ ਰੱਖ। ਉਸ ਤੋਂ ਬਾਅਦ ਜਿਹੜੇ ਤੇਰੇ ਬੋਲ ਨੇ, ਇਹ ਜਿਹੜੇ ਤੇਰੇ ਅਲਫਾਜ਼ ਨਿਕਲਦੇ ਨੇ, ਬੀਜ ਸ਼ਬਦੋ ਕਰ, ਇਹ ਸ਼ਬਦ ਦੇ ਇਹ ਬੀਜ ਨੇ, ਇਹਦੇ ਸ਼ਬਦਾਂ ਨੂੰ ਬੀਜ ਸਮਝ ਵੀ ਜਿਵੇਂ ਆਪਾਂ ਜਿਸ ਤਰ੍ਹਾਂ ਦੇ ਬੀਜ ਆਪਾਂ ਬੀਜਦੇ ਹਾਂ, ਉੱਦਾਂ ਦੀ ਹੀ ਫਸਲ ਆਪਾਂ ਨੂੰ ਮਿਲਦੀ ਹੈ। ਜੇ ਕਣਕ ਬੀਜਦੇ ਹਾਂ, ਕਣਕ ਮਿਲਦੀ ਆ, ਮੱਕੀ ਬੀਜਦੇ ਹਾਂ, ਮੱਕੀ ਵੀ ਮਿਲਦੀ ਹੈ, ਮੱਕੀ ਦਾ ਬੀਜ ਬੀਜਦੇ ਹਾਂ, ਮੱਕੀ ਉੱਗ ਪੈਂਦੀ ਆ, ਹਨਾ। ਏਦਾਂ ਹੀ ਇਹ ਸ਼ਬਦਾਂ ਨਾਲ ਕਿਸੇ ਨੂੰ ਚੰਗਾ ਬੋਲਾਂਗੇ, ਚੰਗਾ ਸੁਣਾਂਗੇ, ਜੇ ਗਾਲ ਕੱਢਾਂਗੇ ਜਾਂ ਮਾੜਾ ਬੋਲਾਂਗੇ ਤਾਂ ਗਾਲਾਂ ਹੀ ਪੈਣਗੀਆਂ ਆਪ ਨੂੰ ਵੀ। ਚੰਗਾ ਬੋਲ ਤੇ ਚੰਗਾ ਸੋਚ ਤੇ ਚੰਗਾ ਬੋਲ, ਇਹ ਗੁਰਬਾਣੀ ਦਾ ਸਿਧਾਂਤ ਹੈ ਕਿ ਅਮਲੁ ਕਰਿ ਧਰਤੀ ਬੀਜੁ ਸਬਦੋ ਕਰਿ ਸਚ ਕੀ ਨੀਵ ਨਿਤ। ਹੁਣ ਸੱਚ ਤੇ ਸੱਚ ਦਾ ਸਹਾਰਾ ਰੱਖ ਕੇ ਚੱਲੀਂ, ਸੱਚ ਦੀ ਨੀਂਹ ਭਾਰ ਥੱਲੇ ਨਾ, ਕਹਿੰਦੇ ਨਾ ਉਪਜਾਊ ਧਰਤੀ ਹੁੰਦੀ ਹੈ ਤਾਂ ਹੀ ਚੰਗੀ ਫਸਲ ਹੁੰਦੀ ਆ। ਉਹੀ ਗੱਲ ਆ ਬਈ ਇਹ ਆਪਣੇ ਸਰੀਰ ਨੂੰ, ਆਪਣੀ ਸੋਚ ਤੇ ਅਲਫਾਜ਼ਾਂ ਨੂੰ ਸੱਚ ਤੇ ਚਲਾਈਂ, ਝੂਠ ਨਾ ਬੋਲੀਂ। ਫਿਰ ਇੰਨਾ ਮਜ਼ਬੂਤ ਹੋ ਜਾਏਗਾ, ਇੰਨੀਆਂ ਸ਼ਕਤੀਆਂ ਪ੍ਰਾਪਤ ਹੋ ਜਾਣਗੀਆਂ ਕਿ ਤੂੰ ਜਿਉਂਦੇ ਜੀ ਹੀ ਅਮਰ ਹੋ ਜਾਏਗਾ।